ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡਾ ਸਵਾਗਤ ਹੈ dhan guru ramdas ji channel ਤੇ। ਅੱਜ ਦੀ ਵੀਡੀਓ ਬਹੁਤ ਵਧੀਆ ਹੋਣ ਵਾਲੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਾਂਗੇ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਹੱਕ ਮਾਰਨਾ ਕਿੱਡਾ ਵੱਡਾ ਪਾਪ ਹੈ ਤੇ ਜਦੋਂ ਅਸੀਂ ਕਿਸੇ ਦਾ ਹੱਕ ਮਾਰਦੇ ਹਾਂ, ਕਿਸੇ ਦਾ ਹੱਕ ਦੱਬਦੇ ਹਾਂ, ਤਾਂ ਵਾਹਿਗੁਰੂ ਜੀ ਉਸ ਦੇ ਲਈ ਕਿਵੇਂ ਸਜ਼ਾ ਦੇ ਸਕਦੇ ਨੇ। ਸੋ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਕ ਪਿੰਡ ਮਲੋਟ ਦੇ ਕਿਸੇ ਮਕਾਨ ਦੇ ਹੇਠਲੀ ਬੈਠਕ ਵਿੱਚ ਇੱਕ ਪੁਰਾਣਾ ਮਾਲੀ ਬਾਬਾ ਗੁਰਦੇਵ ਸਿੰਘ ਆਪਣੇ ਪੋਤਿਆਂ ਨੂੰ ਇੱਕ ਗੱਲ ਦੱਸ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਇੱਕ ਗੰਭੀਰਤਾ ਸੀ। ਉਹ ਬੋਲਿਆ, ਪੁੱਤਰੋ, ਵਾਹਿਗੁਰੂ ਦੇ ਰਾਹਾਂ ਤੇ ਚੱਲਣਾ ਬਹੁਤ ਜ਼ਰੂਰੀ ਹੈ। ਕਿਸੇ ਦਾ ਹੱਕ ਮਾਰਨਾ, ਉਸ ਦਾ ਨਿਆਇਕ ਹੱਕ ਖੋਹ ਲੈਣਾ ਬਹੁਤ ਵੱਡਾ ਪਾਪ ਹੈ। ਮੈਨੂੰ ਅਜੇ ਵੀ ਇੱਕ ਘਟਨਾ ਯਾਦ ਆ ਰਹੀ ਹੈ ਜੋ ਮੈਨੂੰ ਹਮੇਸ਼ਾ ਸਿੱਖਿਆ ਦਿੰਦੀ ਹੈ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਪਿੰਡ ਦੇ ਰਾਮੂ ਦੇ ਪਰਿਵਾਰ ਨੇ ਪੰਜਾਹ ਏਕੜ ਜ਼ਮੀਨ ਦੇ ਮਾਲਕ ਹੋਣ ਦੇ ਬਾਵਜੂਦ ਬਲਵੰਤ ਸਿੰਘ ਦੇ ਹੱਕ ਦੀ ਜ਼ਮੀਨ ਨੂੰ ਹਥਿਆ ਲਿਆ ਸੀ। ਬਲਵੰਤ ਸਿੰਘ, ਜੋ ਪਿੰਡ ਦਾ ਇੱਕ ਗਰੀਬ ਕਿਸਾਨ ਸੀ, ਨੇ ਆਪਣੇ ਬਾਪ ਦਾਦਿਆਂ ਤੋਂ ਮਿਲੀ ਇਸ ਜ਼ਮੀਨ ਤੇ ਕਾਨੂੰਨੀ ਹੱਕ ਸੀ। ਪਰ ਰਾਮੂ ਸਿੰਘ ਨੇ ਸਾਰੇ ਨਕਲੀ ਕਾਗਜ਼ ਬਣਵਾ ਕੇ ਬਲਵੰਤ ਸਿੰਘ ਨੂੰ ਜ਼ਮੀਨ ਤੋਂ ਬੇਦਖਲ ਕਰਵਾ ਦਿੱਤਾ। ਬਲਵੰਤ ਸਿੰਘ ਦਾ ਪਰਿਵਾਰ ਬਹੁਤ ਦੁਖੀ ਹੋਇਆ। ਉਹ ਗੁਰੂ ਘਰ ਜਾ ਕੇ ਬੇਨਤੀ ਕਰਨ ਲੱਗਾ। ਬਲਵੰਤ ਨੇ ਹਰ ਸਧਾਰਨ ਰਾਹ ਅਪਣਾਇਆ, ਪਰ ਰਾਮੂ ਸਿੰਘ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ। ਉਸਨੇ ਕਿਹਾ, ਜੇ ਤੇਰੇ ਕੋਲ ਕਾਗਜ਼ ਨਹੀਂ ਤਾਂ ਜ਼ਮੀਨ ਮੇਰੀ ਹੈ, ਜਾ ਜਿੱਥੇ ਜਾਣਾ ਹੈ ਜਾ। ਇੱਕ ਸਾਲ ਬਾਅਦ ਰਾਮੂ ਦੇ ਪਰਿਵਾਰ ਤੇ ਇੱਕ ਕਾਲਾ ਬੱਦਲ ਛਾ ਗਿਆ। ਪਹਿਲਾਂ ਉਸ ਦੀ ਫਸਲ ਬੁਰੇ ਮੌਸਮ ਕਾਰਨ ਬਰਬਾਦ ਹੋ ਗਈ, ਫਿਰ ਉਸ ਦੇ ਪਰਿਵਾਰ ਵਿੱਚ ਬਿਮਾਰੀਆਂ ਦਾ ਲਗਾਤਾਰ ਦੌਰ ਚੱਲ ਪਿਆ। ਉਹਨਾਂ ਦੇ ਸਾਰੇ ਪੈਸੇ ਇਲਾਜਾਂ ਵਿੱਚ ਲੱਗ ਗਏ। ਉਹਨਾਂ ਦਾ ਹਾਲ ਬੁਰਾ ਹੋ ਗਿਆ। ਇੱਕ ਰਾਤ ਰਾਮੂ ਨੇ ਸੁਪਨਾ ਦੇਖਿਆ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਬਾਰ ਵਿੱਚ ਖੜਾ ਹੈ। ਇੱਕ ਗੰਭੀਰ ਆਵਾਜ਼ ਆਈ, ਤੂੰ ਕਿਸੇ ਗਰੀਬ ਦਾ ਹੱਕ ਮਾਰਿਆ ਹੈ। ਜਦ ਤੱਕ ਤੂੰ ਉਹ ਹੱਕ ਵਾਪਸ ਨਹੀਂ ਦੇਵੇਂਗਾ, ਤੇਰਾ ਕੁਝ ਨਹੀਂ ਬਚੇਗਾ।
ਇਸ ਸੁਪਨੇ ਨੇ ਰਾਮੂ ਸਿੰਘ ਦੇ ਮਨ ਨੂੰ ਬਦਲ ਦਿੱਤਾ। ਉਸਨੇ ਸਵੇਰ ਉੱਠ ਕੇ ਆਪਣੇ ਪਰਿਵਾਰ ਨੂੰ ਬੁਲਾਇਆ। ਅਸੀਂ ਬਲਵੰਤ ਸਿੰਘ ਨਾਲ ਜੋ ਕੁਝ ਕੀਤਾ ਉਹ ਗਲਤ ਸੀ। ਇਹ ਸਾਰੀਆਂ ਬਿਮਾਰੀਆਂ ਅਤੇ ਸਜ਼ਾਵਾਂ ਸਾਡੀ ਉਸ ਗਲਤੀ ਦਾ ਨਤੀਜਾ ਹਨ। ਉਹ ਬਲਵੰਤ ਸਿੰਘ ਦੇ ਘਰ ਗਿਆ। ਉਸ ਦੇ ਪੈਰਾਂ ਤੇ ਡਿੱਗ ਕੇ ਮਾਫ਼ੀ ਮੰਗੀ। ਭਰਾ, ਮੈਨੂੰ ਮਾਫ਼ ਕਰ ਦੇ। ਇਹ ਜ਼ਮੀਨ ਤੇਰੀ ਹੈ। ਮੈਂ ਤੇਰੇ ਹੱਕ ਦੇ ਕਾਗਜ਼ ਤਿਆਰ ਕਰਾ ਦਿੰਦਾ ਹਾਂ। ਇਸ ਘਟਨਾ ਨੇ ਪਿੰਡ ਦੇ ਸਾਰੇ ਲੋਕਾਂ ਨੂੰ ਸਿੱਖਿਆ ਦਿੱਤੀ ਕਿ ਹਮੇਸ਼ਾ ਹੱਕ ਦਾ ਸਾਥ ਦੇਣਾ ਚਾਹੀਦਾ ਹੈ। ਬਲਵੰਤ ਸਿੰਘ ਨੇ ਰਾਮੂ ਨੂੰ ਮਾਫ਼ ਕਰ ਦਿੱਤਾ। ਜਦੋਂ ਰਾਮੂ ਨੇ ਆਪਣੇ ਪਾਪਾਂ ਦਾ ਪਸ਼ਚਾਤਾਪ ਕੀਤਾ, ਉਸ ਦੇ ਪਰਿਵਾਰ ਦੀਆਂ ਬਿਮਾਰੀਆਂ ਵੀ ਦੂਰ ਹੋ ਗਈਆਂ। ਬਾਬਾ ਗੁਰਦੇਵ ਸਿੰਘ ਨੇ ਆਪਣੇ ਪੋਤਿਆਂ ਨੂੰ ਕਹਾਣੀ ਖਤਮ ਕਰਦੇ ਕਿਹਾ, ਇਹ ਸਾਰੇ ਵਾਹਿਗੁਰੂ ਦੀ ਕਿਰਪਾ ਹੈ। ਕਿਸੇ ਦਾ ਹੱਕ ਮਾਰਨਾ ਨਹੀਂ ਚਾਹੀਦਾ। ਸੱਚਾਈ ਅਤੇ ਨਿਆਂਇਕਤਾ ਸਾਡਾ ਸਹੀ ਰਾਹ ਹੈ। ਹਮੇਸ਼ਾ ਹੱਕ ਦੀ ਕਦਰ ਕਰੋ। ਧੋਖੇ ਨਾਲ ਲਿਆ ਸਮਾਨ ਜਾਂ ਹੱਕ ਸਾਡਾ ਕਦੇ ਨਹੀਂ ਹੁੰਦਾ। ਵਾਹਿਗੁਰੂ ਹਮੇਸ਼ਾ ਨਿਆਂ ਕਰਦੇ ਹਨ। ਸੋ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਆਪਾਂ ਕਿਸੇ ਦਾ ਹੱਕ ਦੱਬਦੇ ਹਾਂ ਜਾਂ ਕਿਸੇ ਤੋਂ ਕੋਈ ਚੀਜ਼ ਖੋਹਦੇ ਹਾਂ, ਉਹ ਸਾਨੂੰ ਕੁਝ ਸਮੇਂ ਲਈ ਤਾਂ ਖੁਸ਼ੀ ਦੇ ਸਕਦੀ ਹੈ, ਉਹ ਸਾਨੂੰ ਕੋਈ ਵੀ ਚੀਜ਼ ਖਰੀਦਣ ਦੇ ਵਿੱਚ ਮਦਦ ਤਾਂ ਕਰ ਸਕਦੀ ਹੈ, ਪਰ ਕਦੇ ਵੀ ਸਾਨੂੰ ਸਕੂਨ ਨਹੀਂ ਦੇ ਸਕਦੀ। ਸੋ ਸਾਨੂੰ ਹਮੇਸ਼ਾ ਆਪਣੇ ਹੱਕ ਦਾ ਹੀ ਖਾਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਕਹਾਣੀਆਂ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।